All to news channel ਦੇ ਵਿੱਚ ਤੁਹਾਡਾ ਸਵਾਗਤ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੀ ਧਰਤੀ ਦੀ ਜਿਸ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। Sri Chola Sahib ਜੀ ਦੇ ਇਤਿਹਾਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਾਂਗੇ ਅਤੇ Sri Chola Sahib ਜੀ ਦੇ ਮੇਲੇ ਬਾਰੇ, ਜੋ ਕਿ ਚਾਰ ਮਾਰਚ ਤੋਂ ਦਸ ਮਾਰਚ ਤੱਕ ਚੱਲਦਾ ਹੈ, ਪੂਰੀ ਜਾਣਕਾਰੀ ਹਾਸਲ ਕਰਾਂਗੇ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਧਾਰਮਿਕ, ਇੰਟਰਸਟਿੰਗ ਤੇ ਤਾਜ਼ੀਆਂ ਖਬਰਾਂ ਮਿਲ ਸਕਣ। ਆਓ ਦੇਖਦੇ ਹਾਂ ਇੱਕ ਰਿਪੋਰਟ।
ਹਰ ਜਨ ਰਾਖੀ ਗੁਰ ਗੋਬਿੰਦ ਰਾਖੇ ਗੁਰ ਗੋਬਿੰਦ।
ਮੈਂ ਤੁਹਾਨੂੰ ਲੱਭਦੀ ਰਹੀ ਹਾਂ, ਪਰ ਤੁਸੀਂ।
ਇਹ ਭੈਣ ਜੀ ਕਹਿੰਦੇ ਨੇ ਚੰਗੇ ਕਾਰੋਬਾਰ ਦੇ ਬੱਚੇ ਨੂੰ ਲਗਾ ਦਿਓ। ਗਰੀਬ ਨਵਾਜ਼ ਜੀ ਕੋਈ ਬਹੁਤਾ ਕੁਛ ਨਹੀਂ ਮੰਗਦੇ, ਰੋਟੀ ਰੋਜੀ ਦਾ ਮਸਲਾ, ਸਿਰ ਤੇ ਮਿਹਰ ਭਰੇ ਸੋਹਣਾ ਜਿਹਾ ਬੋਝਾ ਦੇ ਕੇ ਨਿਹਾਲ ਕਰੋ ਤੇ ਮਿਹਰਾਂ ਨਾਲ ਝੋਲੀਆਂ ਭਰੋ। ਮੇਰੇ ਵੀਰ ਜੀ ਮੈਂ ਹਾਜ਼ਰ ਕਰਵਾ ਕੇ ਗਏ ਨੇ, ਜਿਨ੍ਹਾਂ ਖਜ਼ਾਨਿਆਂ ਤੋਂ ਲਾਇਆ ਉਹ ਖਜ਼ਾਨੇ ਭਰਪੂਰ ਦਰੋ ਕਰੋ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੋ, ਮਿਹਰਾਂ ਨਾਲ ਝੋਲੀਆਂ ਭਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਇਸ ਥਾਂ ਅਸਥਾਨ ਗੁਰੂ ਨਾਨਕ ਦੇਵ ਜੀ ਚਰਨ ਛੋਹ ਦਾ ਮਾਣ ਪ੍ਰਾਪਤ ਹੈ ਜੀ। ਇਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਅੰਗ ਦੇ Sri Chola Sahib ਜੀ ਸੁਸ਼ੋਭਿਤ ਹਨ। ਜਦੋਂ ਗੁਰੂ ਨਾਨਕ ਦੇਵ ਜੀ ਮੱਕੇ ਦੀ ਯਾਤਰਾ ਤੇ ਗਏ ਨੇ ਤੇ ਮਹਾਰਾਜ ਨੇ ਮੱਕਾ ਘੁਮਾਇਆ, ਉੱਥੋਂ ਦੇ ਕਾਜੀ ਮੁੱਲਾ ਜੀਵਨ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਪਰਮਾਤਮਾ ਜਾਣ ਕੇ ਇਹ ਚੋਲਾ ਸਾਹਿਬ ਭੇਟ ਕੀਤਾ ਜੀ। ਇਸ ਦੇ ਉੱਪਰ ਅਰਬੀ, ਫਾਰਸੀ ਤੇ ਕੁਰਾਨ ਸ਼ਰੀਫ ਛਪਿਆ ਹੋਇਆ। ਇਹ ਮਹਾਰਾਜ ਨੇ ਪਹਿਨਿਆ। ਜਦੋਂ ਗੁਰਗੱਦੀ ਬਖਸ਼ਿਸ਼ ਕੀਤੀ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੂੰ, ਇਹ ਚੋਲਾ ਸਾਹਿਬ ਦਾ ਸੀਸ ਉੱਪਰ ਰੱਖ ਕੇ ਬਾਬਾ ਬੁੱਢਾ ਜੀ ਕੋਲੋਂ ਗੁਰਗੱਦੀ ਦਾ ਤਿਲਕ ਲਗਵਾਇਆ ਜੀ। ਇਸੇ ਤਰ੍ਹਾਂ ਚੋਲਾ ਸਾਹਿਬ ਜੀ ਪੰਜਾਂ ਗੁਰੂਆਂ ਤੱਕ ਗੁਰਿਆਈ ਦੇ ਨਾਲ ਨਾਲ ਚੱਲਦੇ ਰਹੇ ਨੇ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹਰਿਮੰਦਰ ਸਾਹਿਬ ਈਰਾਨ ਤੋਂ ਆਈ ਸੰਗਤ ਦੇ ਵਿੱਚ ਚੋਲਾ ਸਾਹਿਬ ਸਿੱਖੀ ਦੇ ਪ੍ਰਚਾਰ ਵਾਸਤੇ ਦੇ ਦਿੱਤਾ। ਉਹ ਆਪਣੇ ਨਾਲ ਆਪਣੇ ਦੇਸ਼ ਲੈ ਕੇ ਸੇਵਾ ਸੰਭਾਲ ਕਰਦੇ ਰਹੇ। ਉਹਨਾਂ ਦੀ ਉਮਰ ਇੱਕ ਸੌ ਛੇ ਸਾਲ ਹੋਈ ਹੈ। ਜਦ ਬਿਰਧ ਅਵਸਥਾ ਵਿੱਚ ਆਏ ਨੇ, ਉਹਨਾਂ ਨੇ ਚੋਲਾ ਸਾਹਿਬ ਰੁਮਾਲਿਆਂ 'ਚ ਲਪੇਟ ਕੇ ਪਹਾੜ ਦੀ ਗੁਫਾ ਦੇ ਵਿੱਚ ਮੰਦਿਰ ਬਣਾ ਕੇ ਉਸ ਮੰਦਿਰ ਵਿੱਚ ਚੋਲਾ ਸਾਹਿਬ ਰੱਖ ਦਿੱਤਾ ਤੇ ਬਾਹਰੋਂ ਬਹੁਤ ਵੱਡਾ ਪੱਥਰ ਲਗਾ ਕੇ ਅਰਦਾਸ ਕੀਤੀ ਹੈ ਕਿ ਜਦ ਤੱਕ ਮੇਰੇ ਸਵਾਸ ਨੇ ਪੱਥਰ ਦੇ ਬਾਹਰ ਧੂਪ ਟਿੱਕਾ ਕਰਿਆ ਕਰਾਂਗਾ, ਅੱਗੇ ਤੋਂ ਜਿਹਨੂੰ ਹੁਕਮ ਦੇਵੋ ਉਹੀ ਚੋਲਾ ਸਾਹਿਬ ਸੇਵਾ ਕਰਨਗੇ। ਤੇ ਕਾਫੀ ਸਮਾਂ ਚੋਲਾ ਸਾਹਿਬ ਉੱਥੇ ਰਿਹਾ ਜੀ। ਉੱਥੋਂ ਦੇ ਪਿੰਡ ਦਾ ਰਿਵਾਜ ਸ਼ੁਰੂ ਹੋ ਗਿਆ। ਜਦੋਂ ਬੱਚੇ ਨੇ ਜਨਮ ਲੈਣਾ, ਪੱਥਰ ਦੇ ਬਾਹਰੋਂ ਮੱਥਾ ਟਿਕਾਇਆ ਜਾਣ ਲੱਗਾ, ਨਵੀਂ ਜੋੜੀ ਨੂੰ ਮੱਥਾ ਟਿਕਾਇਆ ਜਾਣ ਲੱਗਾ। ਤੇ dera baba nanak 'ਚ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਸੰਤਾਨ ਬਾਬਾ ਕਾਬਲੀਮਲ ਜੀ ਹੋਏ ਨੇ।
ਉਹ ਅਠਾਰਾਂ ਸੌ ਇੱਕ ਈਸਵੀ ਚਾਰ ਮਾਰਚ ਨੂੰ ਚੋਲਾ ਸਾਹਿਬ Dera Baba Nanak ਲੈ ਕੇ ਆਏ ਨੇ। ਉਸ ਦਿਨ ਦੀ ਯਾਦ ਵਿੱਚ ਇੱਥੇ ਹਰ ਸਾਲ ਮੇਲਾ ਮਨਾਇਆ ਜਾਂਦਾ ਜੀ। ਦੂਰੋਂ ਦੁਰਾਡਿਓਂ ਬੜੀ ਸ਼ਰਧਾ ਨਾਲ ਸੰਗਤਾਂ ਪੈਦਲ ਪਹੁੰਚਦੀਆਂ ਹਨ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਇਸ ਸਥਾਨ ਤੋਂ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ, ਉਹਨਾਂ ਵਾਸਤੇ ਲੌਂਗ ਪ੍ਰਸ਼ਾਦ ਦੀ ਬਖਸ਼ਿਸ਼ ਹੁੰਦੀ ਹੈ। ਜੋ ਸੰਗਤਾਂ ਸ਼ਰਧਾ ਨਾਲ ਲੈ ਕੇ ਜਾਂਦੀਆਂ, ਸਭ ਦੀ ਝੋਲੀ ਵਿੱਚ ਖੈਰ ਪੈਂਦਾ। ਇਹ ਜਿਹੜਾ ਨਗਰ Dera Baba Nanak ਹੈ, ਇਹ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਆਪਣੇ ਪਿਤਾ ਜੀ ਦੇ ਨਾਂ ਤੇ ਵਸਾਇਆ। ਜਦੋਂ ਗੁਰੂ ਨਾਨਕ ਦੇਵ ਜੀ ਅਲੋਪ ਹੋ ਗਏ ਨੇ ਤੇ ਮਹਾਰਾਜ ਦਾ ਸਰੀਰ ਨਹੀਂ ਮਿਲਿਆ, ਇੱਕ ਚਾਦਰਾ ਸਾਹਿਬ ਰਹਿ ਗਿਆ। ਉਹ ਚਾਦਰਾ ਹੈ ਦੋ ਹਿੱਸੇ ਹੋਏ ਨੇ, ਅੱਧਾ ਚਾਦਰਾ ਮੁਸਲਮਾਨ ਵੀਰਾਂ ਨੂੰ ਦਿੱਤਾ ਗਿਆ, ਅੱਧਾ ਚਾਦਰਾ ਬਾਬਾ ਸ਼੍ਰੀ ਚੰਦ ਜੀ ਨੂੰ ਦਿੱਤਾ ਗਿਆ। ਬਾਬਾ ਸ਼੍ਰੀ ਚੰਦ ਚਾਦਰਾ ਸੰਸਕਾਰ ਕਰਕੇ ਜਿਹੜੀ ਰਾਖ ਹੈ ਸੋਨੇ ਦੇ ਗੜੇ 'ਚ ਪਾ ਕੇ ਰਾਵੀ ਦਰਿਆ ਦੇ ਕੰਢੇ ਤੇ ਸਮਾਧ ਬਣਾਈ ਸੀ। ਕਾਫੀ ਸਮਾਂ ਉਸ ਜਗ੍ਹਾ ਤੇ ਹੜ੍ਹ ਦੀ ਉਹ ਸੰਭਾਵਨਾ ਆਈ ਹੈ ਤੇ ਬਾਬਾ ਸ਼੍ਰੀ ਚੰਦ ਨੇ ਖਤਰਾ ਜਾਣ ਕੇ ਉਹ ਰਾਖ ਵਾਲਾ ਗੜਵਾ ਉੱਥੋਂ ਪੁੱਟ ਲਿਆਂਦਾ ਤੇ ਇੱਥੇ ਡੇਰਾ ਬਾਬਾ ਨਾਨਕ ਅਜੀਤੇ ਰੰਧਾਵੇ ਦਾ ਖੂਹ ਆ ਜੀ, ਉਸ ਅਸਥਾਨ ਤੇ ਦਬਾ ਕੇ ਇਸ ਨਗਰ ਦਾ ਨਾਂ ਆਪਣੇ ਪਿਤਾ ਜੀ ਨਾਂ ਤੇ ਡੇਰਾ ਬਾਬੇ ਨਾਨਕ ਦਾ ਬਾਬਾ ਸ਼੍ਰੀ ਚੰਦ ਜੀ ਨੇ ਆਬਾਦ ਕੀਤਾ ਜੀ। ਇਹ ਇਤਿਹਾਸ ਹੈ ਡੇਰਾ ਬਾਬਾ ਨਾਨਕ Sri Chola Sahib ਜੀ ਦਾ।
ਹਰ ਜਨ ਰਾਖੇ ਗੁਰ ਗੋਬਿੰਦ। ਭਾਈ ਹਰ ਜਨ ਰਾਖੇ ਗੁਰ ਗੋਬਿੰਦ। ਹਰ ਜਨ ਰਾਖੇ ਗੁਰ ਗੋਬਿੰਦ। ਹਰ ਜਨ ਰਾਖੇ ਗੁਰ ਗੋਬਿੰਦ। ਹਰ ਜਨ ਰਾਖੇ ਗੁਰ ਗੋਬਿੰਦ।